ਕਿਆ ਬਾਤ ਹੈ, ਬਾ ਕਮਾਲ ਸੀਨਰੀ ਆ।
ਚਲ ਆਜੋ ਆਓ ਬੈਠ
ਅਸੀਂ ਨਾ ਜਦੋਂ 6ਵੀਂ ਚ ਹੁੰਦੇ ਸੀ, ਉਦੋਂ ਆਹ ਸੀਨਰੀ ਜੀ ਡਿਜ਼ਾਈਨ ਕਰਦੇ ਹੁੰਦੇ ਸੀ। ਸਨਸੈਟ ਹੋ ਰਿਹਾ ਹੈ ਨਾ, ਖੇਤਾਂ ਦਾ ਵਿਊ।
ਭਾਬੀ ਭਾਬੀ ਭੈਣ ਭਾਬੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਹਾਂਜੀ, ਆਪਾਂ ਨੂੰ ਹੋ ਗਈ ਛੁੱਟੀ ਤੇ ਆ ਗਏ ਆਪਾਂ ਘਰੇ।
ਆ ਗਿਆ।
ਮੱਖਣ ਆ ਗਿਆ। ਕਿਉਂ, ਲੱਸੀ ਮੈਂ ਤਾਂ ਸਵੇਰੇ ਪੀ ਕੇ ਗਈ ਆ।
ਮੱਖਣ ਆ ਗਿਆ। ਨਹੀਂ, ਉਹ ਲੱਸੀ ਤਾਂ ਦਹੀਂ ਦੀ ਬਣਾਈ ਸੀ ਮੈਂ, ਹੁਣ ਮੈਂ ਮਧਾਣੀ ਲਾਈ।
ਤੇ ਦਹੀਂ ਦੀ ਬਣਦੀ ਲੱਸੀ। ਅੱਛਾ, ਹੁਣ ਚਾਟੀ ਵਾਲੀ ਬਣਾਈ ਆ ਹਨਾ। ਠੀਕ ਹੈ। ਇਹ ਮੇਰੀ ਭਾਬੀ ਸ਼੍ਰੀ ਕਹਿ ਦੇ ਬਈ ਹਰ ਕੀ ਤੁਹਾਨੂੰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਹੋ ਆਹ ਸਹੀ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਹੈ।
ਅੱਜ ਦੇ ਬਲੌਗ ਦੇ ਵਿੱਚ ਨਹਾਉ।
ਬੌਗ ਦੇ ਵਿੱਚ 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 ਹਰ ਕੀਰਤਨ ਨਾ ਮੇਰਾ ਭਾਂਜਾ ਬੋਲਦਾ ਹੁੰਦਾ ਸੀ ਏਦਾਂ, ਬੌਗ ਦੇ ਵਿੱਚ ਵਿੱਚ ਵਿੱਚ। ਮੰਮੀ, ਤੁਸੀਂ ਵੀ ਬੁਲਾ ਦਿਓ ਸਤਿ ਸ਼੍ਰੀ ਅਕਾਲ। ਕਿੱਧਰ ਗਏ ਮੰਮੀ? ਮੰਮੀ, ਬੁਲਾਈਓ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਭ ਵਧੀਆ, ਠੀਕ ਠਾਕ? ਲਓ ਜੀ, 4 ਵੱਜ ਚੁੱਕੇ ਆ। ਘਰੇ ਆਉਂਦਿਆਂ ਨੂੰ ਲੱਗ ਗਿਆ ਵਾਹਵਾ ਟਾਈਮ। ਕਿੰਨਾ ਸੋਹਣਾ ਮੌਸਮ ਅੱਜ ਤਾਂ 4 ਵਜੇ ਨੂੰ ਹੀ। ਹਾਏ ਹਾਏ, ਧੁੱਪ ਨਿਕਲੀ, ਇੰਨਾ ਚਾਅ ਕਰਦਾ ਨਾ ਸਾਡਾ ਟੱਬਰ ਸਾਰਾ। ਧੁੱਪ ਨਿਕਲੀ ਕਰਕੇ ਭਾਬੀ ਨਾਲ ਵੀ ਹੁਣ ਅੱਜ ਜਾਣਾ ਸੀ ਸੈਰ ਕਰਨ। ਇੱਧਰ ਮੰਮੀ ਦਾ ਹੋ ਗਿਆ ਪੱਠਿਆਂ ਦਾ ਟਾਈਮ, ਚੱਕ ਲਿਆ ਮੰਮੀ ਨੇ ਟੋਕਰਾ। ਇੱਧਰ ਗਾਂ ਵੀ ਉੱਠ ਖੜੀ। ਆਹ ਦੇਖੋ ਸਾਡੇ ਗੁਆਂਢੀਆਂ ਦੇ ਹਾਲ। ਉਹ ਨੀਤੂ ਲੌਂਕੀ ਜਾਂਦੀ ਆ। ਨੀਤੂ ਆਇਆ ਫਿਰ, ਆਉਣੀ ਆਇਆ ਫਿਰ, ਚੱਲਦੇ ਆਪਾਂ ਸੈਰ ਤੇ।
ਉਨੀ ਆ ਉਨੀ ਆ।
ਆ ਜਾ, ਆ ਜਾ, ਆ ਜਾ। ਆ ਨੀਤੂ ਕਾ ਘਰ ਨਾਲ ਹੁਣ ਆਊਗੀ ਨੀਤੂ ਦੀਦੀ ਭੱਜੀ ਭੱਜੀ।
ਚਾਹ ਪੀ ਕੇ ਆਉਂਗੀ।
ਓਕੇ। ਲੋ ਵੀ, ਆ ਗਿਆ ਮੱਖਣ। ਦੁਪਹਿਰ ਵੇਲੇ ਤਾਂ ਲੱਸੀ ਰਿੜਕੀ ਜਾ ਰਹੀ ਆ।
ਆ ਗਿਆ ਮੈਂ। ਨਹੀਂ ਹੈ ਸਾਡੇ ਕੰਮ।
ਸਹੀ ਹੈ ਫਿਰ, ਕੋਈ ਗੱਲ ਨਹੀਂ, ਆਪਦੇ ਹਿਸਾਬ ਨਾਲ ਹੀ ਕਰ ਲੈਣਾ ਚਾਹੀਦਾ ਨਾ।
ਜਦੋਂ ਟਾਈਮ
ਲੈ
ਹੋਰ ਫੋਨ ਆਈ ਜਾਂਦਾ।
ਦੇਖਦੀ ਹਾਂ ਮੈਂ। ਓਕੇ, ਇਹ ਨਾ ਅਸੀਂ ਸਰਦੀ ਕਰਕੇ ਵਿਰਲੇ ਡੰਗ ਜਿਹੇ ਰਿੜਕਦੇ ਹੁੰਦੇ ਆ, ਤਾਂ ਕਰਕੇ ਭਾਬੀ ਨੇ ਇਸ ਵੇਲੇ ਰਿੜਕੀ ਆ। ਦਹੀਂ ਇਕੱਠਾ ਜੁੜ ਜਾਂਦਾ ਨਾ ਜਦੋਂ, ਉਦੋਂ ਫਿਰ ਰਿੜਕ ਲਈਦੀ ਆ ਇਕੱਠਾ ਕਰਕੇ ਦਹੀਂ।
ਫੋਨ ਆ। ਆਹ ਫੋਨ ਦੇਖਿਆ।
ਫੋਨ ਵੱਜੀ ਜਾਂਦਾ। ਦੇਖੋ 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 ਦੇਖੋ, ਵਾਓ, ਜੀ ਕਰਦਾ ਆਈ ਫਟਾਫਟ ਰੁੱਗ ਭਰ ਕੇ ਖਾ ਲਈਏ। ਕਿੰਨਾ ਸੋਹਣਾ ਟੇਸਟੀ ਟੇਸਟੀ ਮੱਖਣ ਵੀ। ਆ ਗਈ ਭਾਬੀ ਲੈ ਕੇ ਚਾਹ। ਮੈਂ ਵੀ ਇੱਧਰ ਲੱਭ ਲੈਂਦੇ ਫੈਨ। ਇਹ ਸਾਨੂੰ ਚੰਗੀ ਹੁਣ ਹਰੀ ਵਾਲੀ ਬੇਕਰੀ ਲੱਭੀ ਆ। ਜਾਈਦਾ ਨਾ ਉੱਥੋਂ ਕਰੀਮ ਰੋਲ ਤੇ ਫੈਨ ਤੇ ਚੱਕ ਲਿਆਈਦੇ ਆ ਹਨਾ। ਨਿੱਕੇ ਹੁੰਦੇ ਖਾਂਦੇ ਹੁੰਦੇ ਸੀ ਤੇ ਹੁਣ ਬੜੇ ਘੈਂਟ ਲੱਗਦੇ ਜਦੋਂ ਚਾਹ ਚ ਡਿੱਪ ਕਰਕੇ ਖਾਈਦੇ ਆ, ਭਿਉਂ ਕੇ ਖਾਈਦੇ ਨਾ ਜਦੋਂ ਚਾਹ ਦੇ ਵਿੱਚ। ਉਹ ਵੀ ਆ ਗਏ ਮਾਸਟਰ ਸਕੂਲੋਂ, ਆਪਦੀ ਡਿਊਟੀ ਨਿਭਾ ਕੇ। ਕਿੱਧਰ ਗਏ? ਨੀਤੂ ਕਿੱਥੇ? ਅੰਦਰ ਹੀ ਬੈਠੀ ਆ।
ਉਹ ਅੰਦਰ। ਅਸੀਂ ਅੱਜ ਚਾਹ ਇੰਜੋਏ ਕਰਦੇ ਹਾਂ।
ਮੰਮੀ ਚਾਹ, ਅੱਛਾ ਚਾਹ ਰੱਖੀ। ਮੰਮੀ, ਚਾਹ 'ਚ ਮੱਖੀ ਨਾ ਪੈ ਜਾਵੇ।
ਅਸੀਂ ਚਾਹ ਕਰਦੇ ਇੰਜੋਏ ਆਪ।
ਅਸੀਂ ਕਰਦੇ ਦੀ ਚਾਹ ਇੰਜੋਏ। ਠੀਕ ਹੈ ਜੀ, ਇਸ ਤੋਂ ਬਾਅਦ ਫਿਰ ਆਪਾਂ ਚੱਲਦੇ ਹਾਂ ਵਾਕ ਤੇ। ਠੀਕ ਹੈ, ਫਿਰ ਆਪਾਂ ਆ ਕੇ ਕਰਾਂਗੇ ਬੱਚਿਆਂ ਦੀ ਰਜਿਸਟ੍ਰੇਸ਼ਨ। ਓਕੇ ਓਕੇ, ਤਾਂ ਮਿਲਦੇ ਆਪਾਂ।
ਸ਼ਾਮ ਦੀ ਸੈਰ ਤੇ ਦਿਖਾਉਂਦੇ ਤੁਹਾਨੂੰ ਖੇਤਾਂ ਦੇ ਨਜ਼ਾਰੇ, ਮਾਈਂਡ ਬਲੋਇੰਗ, ਬਾ ਕਮਾਲ। ਸਾਰੇ ਦਿਨ ਦਾ ਜਿਹੜਾ ਪ੍ਰੈਸ਼ਰ ਹੁੰਦਾ ਨਾ ਦਿਮਾਗ ਤੇ, ਸਾਰਾ ਰਿਲੈਕਸ ਹੋ ਜਾਂਦਾ ਜਦੋਂ ਅਸੀਂ ਖੇਤਾਂ 'ਚ ਚਲੇ ਜਾਂਦੇ ਸ਼ਾਮ ਨੂੰ ਸੈਰ ਕਰਨ ਲਈ। ਠੀਕ ਹੈ ਜੀ, ਮਿਲਦੇ ਫਿਰ ਆਪਾਂ ਉੱਥੇ।
ਪੀ ਲੋ ਚਾਹ, ਫਿਰ ਚੱਲੀਏ, ਉਹਨਾਂ ਨੇ ਆ ਜਾਣਾ ਗਾ।
ਹੂੰ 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 ਚਲੋ। ਲਓ ਵੀ ਇੱਧਰ ਵਗ ਵਗ ਕੇ ਜਾਈ ਜਾਂਦੀ ਹੈ ਨੀਤੂ, ਰਨੂ ਤੇ ਮਨੂ। ਮਨੂ ਕਿੱਥੇ ਪਿੱਛੇ ਰਹਿ ਗਈ? ਇੱਧਰ ਭਾਬੀਆਂ ਦੋਨੇ।
ਮੰਨੂ ਜਾਈ ਜਾਂਦੀ।
ਅੱਜ ਇੱਕ ਹੀ ਨਹੀਂ ਮਿਸ ਮਾਰ ਗਈ, ਅਸੀਂ ਨਹੀਂ ਮਿਸ ਮਾਰਦੇ ਨਾ ਮਿਲੇ।
ਉਹ ਕਾਹਤੋਂ ਨਹੀਂ ਆਈ ਅੱਜ ਵੀਰਪਾਲ? ਉਹ ਕਹਿੰਦੀ ਸਬਜ਼ੀ।
ਓਕੇ, ਸਬਜ਼ੀ ਚੀਰਦੀਆਂ, ਸ਼ਾਮ ਦੇ ਕੰਮ ਧੰਦਿਆਂ ਦਾ ਵੀ ਟਾਈਮ ਹੋ ਗਿਆ ਨਾ, 5 ਵੱਜ ਗਏ। ਨਵੀਂ ਕਾਢ ਕੱਢ ਲਈ
ਇਹ ਸਾਡੇ ਰੁੱਖ ਹੈਗਾ ਬਟਰਫਲਾਈ ਦਾ ਜੀ।
ਬਟਰਫਲਾਈ ਦਾ। ਅੱਛਾ, ਇਹਦੇ ਪੱਤਾ ਬਟਰਫਲਾਈ ਦੀ ਸ਼ੇਪ 'ਚ ਬਣਿਆ ਹੈ ਨਾ, ਤਾਂ ਕਰਕੇ ਹੈ ਨਾ।
ਹਾਂਜੀ। ਹਾਂਜੀ।
ਇਹ ਦੇਖੋ ਸਾਡੇ ਬੱਚੇ ਬਾਹਲੇ ਹੁਸ਼ਿਆਰ ਹੈ, ਕ੍ਰੀਏਟਿਵ ਮਾਈਂਡ। ਆਜੋ ਆਜੋ, ਚਲੋ ਚਲੋ, ਉਹ ਗਈਆਂ ਦੇਖ ਲਓ ਭਾਬੀ ਹੋਰੀ ਕਿੱਥੇ। ਇਹ ਲੱਗ ਗਈ ਇੱਧਰ ਬਟਰਫਲਾਈਆਂ ਤੋੜਨ, ਨੀਤੂ ਪ੍ਰਧਾਨ ਸਾਡੀ।
ਦੀਦੀ ਤੱਕ ਤੁਰੇ ਹੋਗੇ। ਆ ਦੇਖੋ।
ਇਹ ਰਣੂ ਤੇ ਉਹ ਮਨੂ ਹਨਾ, ਜਾਣਦੇ ਸਾਰੇ, ਹੁਣ ਤਾਂ ਜਾਣਨ ਲੱਗ ਹੀ ਗਏ ਹੋਣਗੇ ਨਾ, ਕਾਫੀ ਸਾਰੇ ਵਲੌਗਸ ਵਿੱਚ ਆ ਤਿੰਨੋਂ ਜਣੇ ਇਹ। ਚਲੋ ਚਲੋ ਚਲੋ,
ਸੂਰਜ ਦੀ ਰੋਸ਼ਨੀ ਦੇਖੀ ਕਿੰਨੀ ਆ ਰਹੀ ਹੈ।
ਕਿੰਨਾ ਸੋਹਣਾ ਲੱਗ ਰਿਹਾ ਹੈ ਨਾ, ਵਾਓ।
ਮੈਂ ਵੀ ਦੇਖਿਆ।
ਕਰੋ ਸਨਸੈਟ ਇੰਜੋਏ ਸਾਰੇ ਜਣੇ। ਦੇਖੋ ਕਿੰਨਾ ਸੋਹਣਾ ਵਿਊ ਆ ਖੇਤਾਂ ਦਾ ਹਨਾ। ਸੱਚੀ ਕਿਹਾ ਕਿਸੇ ਨੇ, ਪੰਜਾਬ ਦੀ, ਪੰਜਾਬ ਦੇ ਪਿੰਡਾਂ ਦੀ ਤੇ ਪੰਜਾਬ ਦੇ ਖੇਤਾਂ ਦੀ ਕੋਈ ਰੀਸ ਨਹੀਂ ਹਨਾ। ਜਿੰਨੀ ਮਰਜ਼ੀ ਦੁਨੀਆ ਘੁੰਮਿਆ ਆਓ, ਜਿੰਨੀ ਮਰਜ਼ੀ ਐਸ਼ ਪ੍ਰਸਤੀ ਕਰਿਓ ਕਿਤੇ ਵੀ ਰਹਿ ਕੇ, ਪਰ ਜਿਹੜਾ ਨਜ਼ਾਰਾ, ਜਿਹੜਾ ਸਕੂਨ ਹੈ ਨਾ ਪੰਜਾਬ 'ਚ ਰਹਿ ਕੇ ਆਉਂਦਾ, ਪਿੰਡਾਂ 'ਚ ਰਹਿ ਕੇ ਆਉਂਦਾ, ਉਹ ਕਿਤੇ ਨਹੀਂ ਲੱਭਦਾ। ਸੱਚੀ ਪਿੰਡਾਂ ਦੀ ਕੋਈ ਰੀਸ ਨਹੀਂ, ਕੋਈ ਵੀ ਰੀਸ ਨਹੀਂ ਪਿੰਡਾਂ ਦੀ। ਆ ਗਏ ਸਰੋਂ ਦਾ ਚਾਅ ਕੀਤਾ ਸੀ ਨੀਤੂ।
ਹਾਂ ਜੀ।
ਨੀਤੂ ਐਸੇ ਮੈਂ ਸਰੋਂ 'ਚ ਜਦੋਂ ਗਈ ਮੇਰੀ ਫੋਟੋ ਖਿੱਚੋ ਜਾਂ ਮੇਰੀ ਵੀਡੀਓ ਬਣਾਓ ਜੇ। ਨੀਤੂ ਕਿਵੇਂ ਹੁਣ ਹੈ?
ਆ ਗਈ।
ਆ ਜੀ।
ਆ ਗਈ।
ਆਏ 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 ਨੀਤੂ, ਬਹੁਤ ਸੋਹਣੇ ਫੁੱਲ ਹੋਏ ਹਨਾ।
ਇਧਰੋਂ ਵੀ ਫੁੱਲ ਦੇ।
ਓਏ ਬਾਹਲਾ ਵਿੱਚ ਨਾ ਜਾਓ ਜੇ, ਚੰਗਾ ਚੰਗਾ ਰਨੂ, ਬਾਹਲਾ ਨਾ ਵਿੱਚ ਜਾਓ ਜੇ।
ਸੋਹਣੀ ਸਹੀ ਗੱਲ ਆ। ਕਿੱਡੀ ਸੋਹਣੀ ਸਰੋਂ ਹਨਾ।
ਮਨੂ ਕਿੱਧਰ ਗਈ?
ਮੈਨੂੰ
ਹਾਂ ਮਨੂ, ਬਾਹਲਾ ਪੱਠੇ ਜੇ ਨਾ ਮਿੱਧੋ ਜੇ, ਚੰਗਾ। ਹਾਂ ਬਹੁਤ ਸੋਹਣੇ ਆ ਰਹੇ ਹੋ ਬਾਈ ਤੁਸੀਂ ਸਾਰੇ।
ਹੋਰ ਤੇ ਹੋਰ ਦੀ ਵਿਚਾਲੇ ਜੇ ਖੜ।
ਵਾਹ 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 ਵਾਹ, ਕੀ ਬਾਤ ਹੈ, ਬਾ ਕਮਾਲ ਸੀਨਰੀ ਆ।
ਚਲ ਆਜੋ ਆ ਸਨੈਪਚੈਟ ਸਨੈਪਚੈਟ ਤੇ
ਅਸੀਂ ਨਾ ਜਦੋਂ 6ਵੀਂ ਚ ਹੁੰਦੇ ਸੀ ਉਦੋਂ ਆਹ ਸੀਨਰੀ ਜੀ ਡਿਜ਼ਾਈਨ ਕਰਦੇ ਹੁੰਦੇ ਸੀ। ਸਨਸੈਟ ਹੋ ਰਿਹਾ ਹੈ ਨਾ, ਖੇਤਾਂ ਦਾ ਵਿਊ।
ਭਾਬੀ ਭਾਬੀ ਭੈਣ ਭਾਬੀ।
ਆਹ ਹੁਣ ਇਹਨੂੰ ਦੇਖਣ ਲਈ ਮਿਲ ਰਿਹਾ ਲਾਈਵ।
YouTube ਤੇ ਪਾਵਾਂਗੇ। ਕੋਈ ਚੱਕਰ ਮੈਂ ਪੈਰ ਕਢਾ ਲੈਣੇ ਤੇਰੇ।
ਕੀ ਹੋ ਗਿਆ? ਨਾ ਰੌਲਾ ਪਾਈ ਉਹ।
ਮੈਂ ਉਹਨੂੰ ਕਿਹਾ ਆ ਜਾ ਵਿੱਚ, ਆ ਜਾ ਵੀਡੀਓ ਤੇ
ਭਾਬੀ ਆਂਦੀ ਮੈਂ ਅੱਜ ਬੂਟ ਨਹੀਂ ਪਾਏ, ਚੱਪਲਾਂ ਨਾਲ ਜਰਾਬਾਂ ਪਾਈਆਂ।
ਆ ਜਾ। ਉਹਨੂੰ ਕਿਹਾ, ਮੈਂ ਆਖਿਆ
ਤੇ ਜਰਾਬਾਂ ਕਿਹੜੇ ਵਿੱਚ ਆਉਣਗੀਆਂ ਭਾਬੀ?
ਆ ਜਾ।
ਨੱਚ ਕੇ ਦਿਖਾਓ ਬਈ, ਸਿੱਧਾ ਤਾਂ ਸਾਰੇ ਨੱਚ ਲੈਂਦੇ ਬਟਰਫਲਾਈ ਬਣ ਕੇ, ਪੁੱਠੀਆਂ ਬਟਰਫਲਾਈਆਂ ਬਣ ਕੇ ਦਿਖਾਓ। ਚੱਲ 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 ਮੈਨੂੰ ਬਣਨਾ ਹੀ ਨਹੀਂ ਆ ਰਿਹਾ, ਬਣਨਾ ਹੀ ਨਹੀਂ ਆ ਰਿਹਾ। ਲਓ ਵੀ ਆਹ ਦੇਖੋ ਇੱਧਰ, ਐਤਕੀ ਠੰਡ ਬਾਹਲੀ ਪੈ ਗਈ ਤੇ ਗੰਢੇ ਜਿਹੇ ਉੱਠੇ ਹੀ ਨਹੀਂ ਗਏ।
ਦੀਦੀ ਆਹ ਵੜ ਤੇ ਆਪਾਂ ਕਿੰਨੀ ਦੂਰ ਗਏ ਸੀ। ਹੁਣ ਅਸੀਂ ਮੈਂ ਆ ਚੱਲ ਕਰੀਏ।
ਇਹ ਲਸਣ ਲੱਗਿਆ ਆ, ਲਸਣ ਵੀ ਨਹੀਂ ਉੱਠਿਆ ਬਾਹਲੀ ਠੰਡ ਕਰਕੇ।
ਦੀਦੀ ਵਾਟ
ਇੱਧਰ ਲਾਏ ਹੋਏ ਪਾਪਾ ਨੇ ਗੰਢੇ, ਇਹ ਤਾਂ ਹੁਣ ਹੀ ਲਾਏ, 2-3 ਦਿਨ ਹੋ ਗਏ। ਇਹ ਤਾਂ ਡਿੱਗਿਆ ਜਿਹਾ ਪਿਆ, ਹਜੇ ਹੋਊਗਾ ਸੈੱਟ।
ਚੱਲ।
ਲਸਣ ਤਾਂ ਹਜੇ ਫਿਰ ਵੀ ਮਾੜਾ ਵਾਹਵਾ ਹਨਾ, ਹੁਣ ਧੁੱਪਾਂ ਲੱਗਣ ਲੱਗ ਪਈਆਂ ਤਾਂ ਹੋ ਜਾਣਾ ਨੇ ਸੈੱਟ।
ਖੜ ਜੋ, ਇਹ ਪਿੱਛੇ ਆਓ, ਆਪਾਂ ਆਇਆ ਕਰਾਂਗੇ ਦੀਦੀ।
ਹਾਂ ਉਹ ਤੁਸੀਂ ਡਿੱਗ ਪੈਣਾ ਵੱਟ ਤੋਂ, ਆ ਜਾਓ।
ਨਹੀਂ ਦਿਖਦੇ।
ਇਹ ਕਾਫੀ ਟਾਈਮ ਬਾਅਦ ਆਈਆਂ ਹੁਣ ਹਰਕੀਰਤ ਤੇ ਜਾਣ ਤੋਂ ਬਾਅਦ ਅੱਜ ਸੈਰ ਤੇ ਸਾਡੇ ਨਾਲ, ਤੇ ਅੱਜ ਹੁਣ ਨੱਚੀ ਟੱਪੀ ਜਾਂਦੀਆਂ। ਚਲੋ ਆ ਜਾਓ। ਹਾਂ ਹਾਂ ਹਾਂ, ਚਲੋ ਚਲੋ ਚਲੋ, ਭੱਜ ਚਲੋ ਨੀਤੂ ਫਟਾਫਟ।
ਭੱਜਣਾ ਨਹੀਂ ਇੱਥੇ ਦੀਦੀ।
ਲੈ ਤਾਂ ਖਤਰੋਂ ਕੇ ਖਿਲਾੜੀ ਬਣੇ ਪਏ ਆ। ਚਲੋ ਚਲੋ ਚਲੋ, ਵੱਟ ਤੋਂ ਤਿਲਕ ਨਾ ਜਾਓ ਜੀ। ਤੇ ਇੱਧਰ ਹਾਲੋ ਪਾਈ ਹੋਈ ਆ ਵਾਧੂ ਪੱਠਿਆਂ ਦੇ ਵਿੱਚ। ਠੀਕ ਹੈ ਰਨੂ, ਮਨੂ ਭੱਜ ਕੇ ਆਓ। ਚਲੋ ਜੀ, ਹੁਣ ਆਪਾਂ ਤੋੜਦੇ ਹਾਂ ਥੋੜੀ ਜਿਹੀ ਹਾਲੋ। ਭਾਬੀ ਨੂੰ ਤੇ ਚਲੀਆਂ ਗਈਆਂ ਵਾਪਸ, ਕਿਉਂਕਿ ਹੁਣ ਸ਼ਾਮ ਹੋ ਜਾਂਦੀ ਆ। ਫਿਰ ਮੈਂ ਕਿਹਾ ਚਲ ਕੋਈ ਨਾ, ਇੱਕ ਤਾਂ ਹਨਾ ਆਪਾਂ ਚੀਰਨੀ ਪਾਉਣੀ, ਅਸੀਂ ਹੁਣੇ ਤੋੜ ਲਿਆਉਂਦੇ ਹਾਂ। ਚਲੋ ਜੀ, ਠੀਕ ਹੈ ਜੀ, ਠੀਕ ਹੈ, ਆਪਾਂ ਤੋੜਦੇ ਅੱਜ ਹਾਲੋ। ਹਾਲੋ ਬਾਰੇ ਤੁਹਾਨੂੰ ਦੱਸ ਦਈਏ, ਹਾਲੋ ਦੀ ਭੁਰਜੀ ਬਹੁਤ ਸਵਾਦ ਬਣਦੀ ਆ।
ਬਣਾਈ ਹੈ ਮੰਮੀ ਬਣਾਉਂਦੀ ਹੁੰਦੀ।
ਹਾਂ, ਸਰਦੀ ਦੇ ਵਿੱਚ ਨਾ ਬਹੁਤ ਘੈਂਟ ਲੱਗਦੀ ਆ, ਆਲੂ ਪਾ ਕੇ ਬਣਾਉਣੀ ਹੁੰਦੀ ਆ। ਤੇ ਮੇਰੇ ਪਰਿਵਾਰ ਦੇ ਵਿੱਚ ਮੈਨੂੰ ਤੇ ਮੰਮੀ ਨੂੰ ਬਾਹਲੀ ਪਸੰਦ ਆ, ਬਾਕੀ ਹੋਰ ਜੀਆਂ ਨੂੰ ਘੱਟ ਪਸੰਦ ਆ, ਇਸ ਲਈ ਘੱਟ ਹੀ ਬਣਾਉਂਦੇ ਆ। ਪਰ ਮੇਰਾ ਜਿੱਦੇ ਇੱਧਰ ਖੇਤ ਗੇੜਾ ਵੱਜਦਾ ਨਾ, ਮੈਂ ਹਾਲੋ ਜ਼ਰੂਰ ਲੈ ਕੇ ਜਾਂਦੀ ਹਾਂ। ਲਓ ਵੀ ਆਪਾਂ ਹੁਣ ਵੱਢ ਲਈ ਹਾਲੋ ਤੇ ਪਾ ਲਈ ਇੱਧਰ ਨੀਤੂ ਦੇ ਸ਼ਾਲ 'ਚ।
ਹਾਂਜੀ।
ਇਹ ਜ਼ਿਆਦਾ ਇਸ ਕਰਕੇ ਵੱਢੀ ਕਿਉਂਕਿ ਨੀਤੂ ਦੀ ਵੀ ਨੀਤ ਬੇਈਮਾਨ ਹੋ ਗਈ। ਨੀਤੂ ਕਹਿੰਦੇ ਇਸ ਤਾਂ ਆਪ ਹਾਲੋ ਖਾਣੀ ਆ। ਠੀਕ ਹੈ ਜੀ, ਚਲੋ ਆ ਜਾ ਫਿਰ ਉਧਰ ਵੀ ਚਲੋ, ਇੱਧਰ ਖਾਲੇ 'ਚ ਪਾਣੀ ਆ ਨਾ। ਅੱਜ ਅਸੀਂ ਫ੍ਰੀ ਦੀ ਸਬਜ਼ੀ ਬਣਾ ਰਹੇ ਆ ਹਨਾ, ਪਾਪਾ ਲੈ ਕੇ ਨਹੀਂ ਜਾਂਦੇ ਖੇਤ, ਹਾਲੋਂ ਲੱਗੀ ਹੋਈ ਆ। ਆਈ ਦੇਖ ਲਈ ਤੇ ਅੱਜ ਅਸੀਂ ਤੋੜ ਲਈ, ਵਾਹਣ ਸਾਰਾ ਖਾਲੀ ਹੋ ਗਿਆ ਤੇ ਹਾਲੋ ਹਜੇ ਅਸੀਂ ਇੱਕ ਵਾਰ ਵੀ ਨਹੀਂ ਬਣਾਈ।
ਅਸੀਂ ਵੀ 5 ਕੁ ਦਿਨ ਤਾਂ
ਜਿਹਨੇ ਜਿਹਨੇ ਵੀ ਹਾਲੋ ਦੀ ਭੁਰਜੀ ਖਾਧੀ ਆ, ਕਮੈਂਟ ਕਰਕੇ ਜ਼ਰੂਰ ਦੱਸੋ ਜੇ। ਇਹ ਬਹੁਤ ਹੀ ਲਾਭਦਾਇਕ ਹੈ, ਸਰਦੀਆਂ ਦੇ ਵਿੱਚ ਹੀ ਹੁੰਦੀ ਹੈ ਹਾਲੋ, ਬਹੁਤ ਗਰਮ ਹੁੰਦੀ ਆ। ਤੇ ਜਿਵੇਂ ਆਪਾਂ ਮੇਥੇ ਪਾਲਕ ਦੀ ਭੁਰਜੀ ਬਣਾਉਂਦੇ ਨਾ, ਉਸੇ ਤਰੀਕੇ ਨਾਲ ਹੀ ਬਣਦੀ ਹੈ ਵੀ ਸਿੰਪਲੀ। ਸੂਰਜ ਛਿਪ ਰਿਹਾ, ਦੇਖ ਲਓ ਕੀ ਇਹਨਾਂ ਦੇ ਪਿੰਡ ਵਾਲੇ ਟਿੱਕੀ ਟਿੱਕੀ ਛਿਪ ਰਹੀ ਆ ਹਨਾ। ਤੇ ਆਪਾਂ ਚੱਲਦੇ ਹਾਂ ਹੁਣ ਘਰੇ, ਤੇ ਜੇ ਬਾਹਲਾ ਲੇਟ ਹੋ ਗਏ ਫਿਰ ਬਾਪੂ ਤੋਂ ਲੈ ਜਾਣਾ, ਫਿਰ ਆਪਣਾ ਹਜਾ ਤੇ ਉਦੋਂ ਪਹਿਲਾਂ ਪਹਿਲਾਂ ਆਪਾਂ ਪਹੁੰਚ ਜਾਂਦੇ ਹਾਂ ਘਰੇ। ਭਾਬੀ ਪਹਿਲਾਂ ਚਲੀਆਂ ਗਈਆਂ।
ਹੋ ਜਾਂਦੀ ਉਹ।
ਹਾਂ, ਉਹਨਾਂ ਨੂੰ ਆਏ ਸੀ ਤੁਸੀਂ ਤਾਂ ਹਾਲ ਤੋੜਨ ਤੇ ਟਾਈਮ ਲਾਉਂਗੀਆਂ, ਤੇ ਉਹ ਪਹੁੰਚ ਗਈਆਂ।
ਹੋ ਜਾਂਦੀਆਂ। ਹੋ ਜਾਂਦੀ।
ਹੋ ਜਾਂਦੀਆਂ, ਬਸ ਆਪਾਂ ਰਲ ਜਾਣਾ ਨਾਲ ਹੁਣੀ ਮਿੰਟਾਂ 'ਚ ਹੀ।
ਮੈਂ ਕਹਿ ਤਾਂ
ਚਲੋ ਚਲੋ ਚਲੋ, ਭੱਜ ਕੇ ਭੱਜ ਕੇ। ਲਓ ਬਈ ਆ ਗਏ ਆਪਾਂ ਘਰੇ। ਸਾਰੇ ਦਾ ਨੀਤੂ ਨੇ ਮੈਨੂੰ ਚੁਕਾਈ ਹੈ, ਤੇ ਹੁਣ ਨਾ ਜਦੋਂ ਘਰੇ ਆ ਕੇ ਤੇ ਕਹਿੰਦੀ ਹੁਣ ਮੇਰੇ ਸਿਰ ਤੇ ਰੱਖ ਲਓ। ਬਈ ਹੁਣ ਅਸੀਂ ਆਪਦੇ ਜੋਗੀ ਥੋੜੀ ਜਿਹੀ ਹਾਲੋ ਰੱਖ ਲਈਏ, ਬਾਕੀ ਫੜਾ ਦੇਣੀ ਆ ਨੀਤੂ ਨੂੰ। ਅੱਜ ਨੀਤੂ ਲਾਊਗੀ ਹਾਲੋ ਨੂੰ ਤੜਕੇ। ਇੰਨੀ ਕੁ ਬਸ ਠੀਕ ਆ। ਚਲੋ ਵੀ ਮੈਂ ਆਟਾ ਭੁੰਨ ਕੇ ਰੱਖਦੀ ਹਾਂ ਹੁਣ। ਆ ਨੀਤੂ ਆ ਤੁਹਾਡੇ ਕੋਲੇ ਵਾਧੂ ਆ ਬਾਈ, ਠੀਕ ਹੈ। ਨੀਤੂ ਨੂੰ ਦੁੱਗਣੀ ਦਿੱਤੀ ਆ। ਚੱਲ ਜਾ, ਬਾਏ ਬਾਏ। ਚਲੋ ਵੀ ਹੁਣ ਨੀਤੂ ਬਣਾਊਗੀ ਘਰੇ ਜਾ ਕੇ ਹਾਲੋ। ਲਓ ਵੀ ਇੱਧਰੋਂ ਰਹਿਰਾਸ ਦਾ ਵੀ ਹੋ ਗਿਆ ਟਾਈਮ, ਹੁਣ ਅਸੀਂ ਚੱਲਦੇ ਆਂ ਫਿਰ ਬਾਬਾ ਮੋਤੀ ਰਾਮ ਜੀ ਦੇ ਡੇਰੇ, ਟੇਕ ਕੇ ਉਹਨੇ ਮੱਥਾ। ਮਨੂ ਜਾਣਾ ਤੂੰ ਵੀ ਨਾ, ਚਲੋ ਭੱਜ ਕੇ ਫਿਰ ਮੂੰਹ ਹੱਥ ਧੋਵੋ ਜਲਦੀ ਜਲਦੀ। ਚਲੋ ਅਸੀਂ ਆ ਗਏ ਮੱਥਾ ਟੇਕ ਕੇ। ਇੱਧਰ ਭਾਬੀ ਨੇ ਚੀਰ ਲਈ ਹਾਲੋ ਵੀ, ਮੰਮੀ ਤੇ ਭਾਬੀ ਨੇ ਚੀਰ ਲਈ ਹਾਲੋ। ਤੇ ਸਵਾਰ ਕੇ ਨਾਲ ਚੀਰ ਲਏ ਆਲੂ, ਹਜੇ ਤੜਕਾ ਚੀਰਨਾ, ਠੀਕ ਹੈ। ਦਿਖਾਉਂਦੇ ਤੁਹਾਨੂੰ ਕਿੱਦਾਂ ਟੇਸਟੀ ਤੇ ਲਜ਼ੀਜ਼ ਜਿਹੀ ਨਾ ਇਹ ਹਾਲੋਂ ਦੀ ਸਬਜ਼ੀ ਹੈ ਜਿਹੜੀ। ਹਾਲੋ ਨਾ ਜਿਹੜੀ ਹੱਡਾਂ ਪੈਰਾਂ ਲਈ ਬਹੁਤ ਹੀ ਵਧੀਆ ਹੁੰਦੀ ਆ, ਸਪੈਸ਼ਲ ਜਿਨ੍ਹਾਂ ਨੂੰ ਕੋਈ ਬਾਈ ਵਗੈਰਾ ਦੀ ਪ੍ਰੋਬਲਮ ਹੋਵੇ ਨਾ, ਉਹਨਾਂ ਲਈ ਹਾਲੋ ਦੀ ਭੁਰਜੀ ਹੈ ਜਿਹੜੀ ਇੱਕ ਵਰਦਾਨ ਤੋਂ ਘੱਟ ਨਹੀਂ ਹੈਗੀ। ਠੀਕ ਹੈ ਜੀ, ਬਣਾਉਂਦੇ ਹੁਣ ਆਪਾਂ ਹਾਲੋਂ ਦੀ ਭੁਰਜੀ। ਹੁਣ ਭਾਬੀ ਚੀਰ ਰਹੀ ਆ ਪਿਆਜ਼, ਟਮਾਟਰ ਤੇ ਅਦਰਕ। ਭਾਬੀ ਨੇ ਪਾਇਆ ਤੇਲ ਦੇ ਵਿੱਚ ਜੀਰਾ। ਲਓ ਮਾਰੇ ਗੰਢੇ, ਟਮਾਟਰ, ਹਰੀ ਮਿਰਚ ਤੇ ਅਦਰਕ ਦੇ ਚਲਾ ਕੇ ਕੁੱਕਰ ਦੇ ਵਿੱਚ।
ਤੇ ਹੋਰ ਲਾ ਕੇ ਪਾਤੀ ਤੜਕੇ ਨੂੰ ਮੈਂ ਪਾ ਦਿੰਦੀ ਹੁਣ, ਮੈਂ ਕੋਲੇ ਰੱਖਦੀ ਡੱਬੇ 'ਚ, ਚੇਤਾ ਆ ਜਾਂਦਾ ਮੈਨੂੰ।
ਹੈਂਗ ਤਾਂ ਨਹੀਂ ਪਾਉਣੀ ਇਹਦੇ ਚ ਤਾਂ? ਠੀਕ ਹੈ, ਲੈ ਹਾਲੋ ਚ ਵੀ ਹੈਂਗ ਪਾਤੀ ਹੈ।
ਹੋਰ ਵਧੀਆ ਲੱਗਦਾ ਸੀ ਘੁੱਟਣਾ।
ਇੱਧਰ ਭਾਬੀ ਨੇ ਪਾਤੀ ਹੈ ਕੁੱਕਰ ਦੇ ਵਿੱਚ ਹਾਲੋ ਨਾਲ ਆਲੂ। ਠੀਕ ਹੈ, ਹੋ ਰਿਹਾ ਸਾਰਾ ਸਮਾਨ ਤਿਆਰ। ਤੇ ਉੱਤੋਂ ਲਾ ਦੇਣੀ ਹੈ ਕੁੱਕਰ ਦੀ ਆਪਾਂ ਵਿਸਲ। ਕਿੰਨੀਆਂ ਸੀਟੀਆਂ ਲਵਾਉਣੀਆਂ ਨੂੰ?
ਦੋ ਤਿੰਨ।
ਦੋ ਤਿੰਨ ਸੀਟੀਆਂ, ਬਸ ਦੋ ਤਿੰਨ ਸੀਟੀਆਂ ਨਾਲ ਬਣ ਜੂਗੀ। ਠੀਕ ਹੈ, ਕਰਦੇ ਕਰਦੇ ਕੁੱਕਰ ਬੰਦ। ਲਓ ਜੀ, ਹੁਣ ਇਹਨੂੰ ਲਵਾ ਦੇਣੀਆਂ ਦੋ ਤਿੰਨ ਸੀਟੀਆਂ। ਆਲੂ ਤੇ ਪਾਲਕ ਪਾਤੀ ਆ ਕੁੱਕਰ ਦੇ ਵਿੱਚ। ਉਧਰ ਹੁਣ ਭਾਬੀ ਨੇ ਧੋਣੇ ਭਾਂਡੇ। ਆਲੂ ਦੀ ਭੁਰਜੀ, ਆਲੂ ਪਾ ਕੇ ਇਹਦੇ ਚ ਨਮਕ, ਮਿਰਚ ਤੇ ਹਲਦੀ ਤੁਸੀਂ ਆਪਦੇ ਸਵਾਦ ਅਨੁਸਾਰ ਪਾ ਸਕਦੇ ਹੋ।
ਮੱਖਣ।
ਇੱਧਰ ਮੱਖਣ ਵਾਲੀ ਕੌਲੀ ਰੱਖ ਲਈ ਆਪਾਂ, ਭਾਬੀ ਬਣਾ ਰਹੀ ਹੈ ਰੋਟੀ। ਠੀਕ ਹੈ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਖਾ ਕੇ ਕਿ ਕਿੱਦਾਂ ਦੀ ਬਣੀ ਹੈ ਸਾਡੀ ਆਲੂ ਦੀ ਭੁਰਜੀ।
ਆਲੂ ਭੁਰਜੀ ਬਹੁਤ ਟੇਸਟੀ ਹੋਊਗੀ।
ਹੋਰ ਆਲੂ ਦੀ ਭੁਰਜੀ। ਇੱਧਰ ਭਵਿੱਖਬਾਣੀ ਕਰਤੀ ਹੈ, ਕਹਿੰਦੀ ਬਹੁਤ ਟੇਸਟੀ ਹੋਊਗੀ। ਪਾ ਲਈ ਆਪਾਂ ਸਬਜ਼ੀ, ਬਾਕੀ ਸਮਾਨ ਪਹਿਲਾਂ ਹੀ ਰੱਖਿਆ ਹੁੰਦਾ ਸੀ। ਚਲੋ ਬਈ, ਆਲੂ ਦੀ ਖੁਸ਼ਬੂ ਬਹੁਤ ਸੋਹਣੀ ਆ ਰਹੀ ਹੈ। ਮੰਮੀ ਦਾ ਚੱਲ ਪਿਆ ਇੱਧਰ ਘਰ ਪਰਿਵਾਰ ਪੇਸ਼ਕਸ਼।
ਘੱਟ ਕਰਦੀ ਆਵਾਜ਼।
ਕਰ ਦੋ, ਕਰ ਦੋ, ਕਰ ਦੋ, ਕੋਈ ਨਾ। ਇੱਧਰ ਮੈਂ ਦਾਲ, ਸਲਾਦ ਤੇ ਮੱਖਣ ਪਹਿਲੇ ਰੱਖ ਗਈ ਸੀ।
ਹੌਲੀ ਹੌਲੀ ਆ ਵੀ ਬਣੀ ਪਈ, ਲਾਈ ਪਈ ਰੋਟੀ ਤਾਂ।
ਆਵੇ ਲਾਈ ਪਈ ਰੋਟੀ। ਲਓ ਵੀ, ਹੁਣ ਕਰਦੇ ਅਸੀਂ ਰਾਤ ਦਾ ਖਾਣਾ ਇੰਜੋਏ, ਠੀਕ ਹੈ, ਪੂਰੇ ਪਰਿਵਾਰ ਦੇ ਨਾਲ, ਗਰਮ ਗਰਮ ਰੋਟੀ ਨਾਲ ਆਲੂ ਦੀ ਭੁਰਜੀ।
ਆ ਜਾਓ, ਥੱਲੇ ਵੀ ਖਾ ਲਈ।
ਭਾਬੀ ਕਹਿੰਦੀ ਆਜੋ ਤੇ ਖਾਓ। ਠੀਕ ਹੈ, ਰੋਟੀ ਵੀ ਲਿਆਂਦੀ ਅਸੀਂ, ਸਬਜ਼ੀ, ਦਾਲ, ਮੱਖਣ।
ਅਸੀਂ ਲੱਗੇ ਖਾਣ ਆਲੂ।
ਠੀਕ ਹੈ, ਬਹਿ ਗਏ ਤਿੰਨੋਂ ਜਣੇ, ਹਜੇ ਕੇਲ ਵੀਰ ਆਇਆ ਨਹੀਂ ਤੇ ਪਾਪਾ ਉਧਰ ਪੈ ਵੀ ਗਏ ਆਪਦਾ ਖਾਣਾ ਖਾ ਕੇ। ਠੀਕ ਹੈ ਜੀ, ਤਾਂ ਚਲੋ ਠੀਕ ਹੈ, ਹੁਣ ਅਸੀਂ ਪਹਿਲਾਂ ਤੁਹਾਨੂੰ ਟੇਸਟ ਕਰਕੇ ਦੱਸਦੇ ਹਾਂ ਸਾਡੀ ਆਲੂ ਦੀ ਭੁਰਜੀ ਕਿੱਦਾਂ ਦੀ ਬਣੀ। ਲਓ ਵੀ, ਹੁਣ ਇੱਧਰ ਆਪਾਂ ਰੱਖ ਲਈ ਆ ਭੁਰਜੀ ਆਲੂ ਦੀ, ਨਾਲ ਰੱਖ ਲਿਆ ਮੱਖਣ ਦਾ ਡਲਾ। ਠੀਕ ਹੈ, ਭਾਬੀ ਨੇ ਖਾ ਲਈ। ਭਾਬੀ, ਕਿਵੇਂ ਦੀ ਬਣੀ ਆ?
ਬਹੁਤ ਸਵਾਦ ਆ।
ਬਹੁਤ ਸਵਾਦ ਆ। ਭਾਬੀ ਨੇ ਆਪ ਬਣਾਈ ਹੈ ਨਾ, ਤਾਂ ਹੀ ਤਾਂ ਨਹੀਂ ਕਹਿੰਦੇ। ਮੰਮੀ, ਤੁਸੀਂ ਦੇਖੀ ਖਾ ਕੇ?
ਨਹੀਂ, ਮੈਂ ਖਾਧੀ ਨਹੀਂ ਖਾ।
ਮੰਮੀ ਤਾਂ ਆਪ ਹਜੇ ਖਾਣ ਲੱਗਿਆ। ਬਹੁਤ ਸਵਾਦ ਆ, ਬਹੁਤ ਸਵਾਦ ਆ।
ਬਹੁਤ ਸਵਾਦ, ਬਹੁਤ ਸਵਾਦ।
ਹਾਂਜੀ, ਚਲੋ ਠੀਕ ਹੈ ਜੀ, ਅੱਜ ਦੇ ਵਲੌਗ ਨੂੰ ਆਪਾਂ ਇੱਥੇ ਹੀ ਕਰਦੇ ਹਾਂ ਸਮਾਪਤ, ਹੈ ਨਾ। ਮਿਲਾਂਗੇ ਆਪਾਂ ਆਪਣੇ ਅਗਲੇ ਨੈਕਸਟ ਵਲੌਗ ਦੇ ਵਿੱਚ। ਤਾਂ ਸਾਰੇ ਹੀ ਇੱਦਾਂ ਹੀ ਸਾਡੇ ਵਾਂਗੂ ਖਾਂਦੇ ਪੀਂਦੇ ਰਿਹਾ ਕਰੋ, ਐਸ਼ ਕਰਿਆ ਕਰੋ, ਹਨਾ।
ਇਹ ਤਾਂ ਜਦੋਂ
ਪਰਮਾਤਮਾ ਸਾਰਿਆਂ ਨੂੰ ਹੀ ਰਿਜ਼ਕ ਬਖਸ਼ੇ।
ਜਿਵੇਂ ਆਹ ਚੀਜ਼ ਹੈ ਨਾ, ਅੱਗੇ ਲੋਕੀ ਭਖੜਾ ਤੋੜ ਕੇ ਲਿਆਉਂਦੇ, ਭਖੜੇ ਦੀ ਭੁਰਜੀ ਬਣਾਉਂਦੇ, ਹੁਣ ਕੋਈ ਕਰਦਾ ਹੀ ਨਹੀਂ।
ਪਖੜਾ ਹਾਲੋ, ਹਨਾ। ਹੁਣ ਲੋਕੀ ਹਟ ਗਏ ਨਾ। ਹਾਂਜੀ, ਚਲੋ ਠੀਕ ਹੈ ਜੀ, ਮਿਲਦੇ ਆਪਾਂ ਆਪਣੇ ਅਗਲੇ ਅਗਲੇ ਵਲੌਗ ਦੇ ਵਿੱਚ। ਤਦ ਤੱਕ ਦੇ ਲਈ ਬਾਏ ਬਾਏ। ਦੇਖੋ ਪੂਰਾ ਖਾਣ ਤੇ ਜ਼ੋਰ ਧਰਿਆ ਹੋਇਆ। ਚਲੋ ਵੀ bye bye.
Bye bye.
Bye bye.